ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਅੱਜ ਦਾ ਜਿਹੜਾ ਵੀਡੀਓ ਵਲੌਗ ਆ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਤੇ ਆਪਾਂ ਮਾਰਨਿੰਗ ਸਵੇਰੇ ਸਵੇਰੇ ਜਿਹੜੀ ਸਾਡੀ ਆਹ ਸੀਗਾ ਕੜੀ ਪੱਤਾ, ਉਹਨੂੰ ਛਾਂਗਤਾ। ਮੈਂ ਕਿਹਾ ਚਲੋ ਅੱਗੇ ਵੱਧ ਜੂਗਾ ਹੋਰ, ਹਨਾ। ਕਾਫੀ ਦਿਨਾਂ ਤੋਂ ਮੈਂ ਸੋਚ ਰਹੀ ਸੀ, ਮੈਂ ਕਿਹਾ ਇਹਨੂੰ ਮੈਂ ਥੋੜ੍ਹਾ ਜਿਹਾ ਨਾ ਛਾਂਗਦਾ, ਇਹਦੇ ਨਾਲ ਹੀ ਤਾਂ ਕਰਕੇ ਇਹ ਇੰਨਾ ਕੁ ਵੱਧ ਗਿਆ ਵੀ ਚਲੋ ਕੰਧ ਤੋਂ ਜਿਹੜਾ ਉੱਚਾ ਨਿਕਲ ਜੂਗਾ। ਅਮਰੂਦ ਆ ਜਿਹੜਾ ਉਹ ਵੀ ਕਾਫੀ ਐਂ ਵਿਚਾਰਾ ਵਜ਼ਨ ਜਿਹਾ ਹੋਇਆ ਪਿਆ ਸੀ ਉਹਦੇ ਉੱਪਰ ਵੀ ਵਿਚਾਰੇ ਦੇ, ਤੇ ਉਹਨੂੰ ਵੀ ਆਪਾਂ ਛਾਂਗਤਾ ਜੀ, ਕਿਉਂਕਿ ਜੇ ਆਪਾਂ ਇਹਨਾਂ ਨੂੰ ਚੀਜ਼ ਨੂੰ ਨਾ ਛਾਂਗਦੇ ਰਹਾਂਗੇ ਫਿਰ ਇਹ ਉੱਤੇ ਨੂੰ ਵਧੀ ਜਾਂਦੀ ਹੈ ਵਧੀਆ, ਹਨਾ। ਤੇ ਦੇਖੋ ਜੀ, ਬਹੁਤ ਐਂ ਜਿਹੜਾ ਨਿਕਲਿਆ ਸੀ ਆਹ ਟਾਹਣੀਆਂ ਵਗੈਰਾ, ਇਹ ਮੈਂ ਸਿੱਟ ਕੇ ਆਉਣੀਆਂ ਸੀਗੀਆਂ। ਉੱਧਰ ਗੇਟ ਆ ਜਿਹੜਾ ਉਹ ਮੈਂ ਕਿਹਾ ਚਲੋ ਲਾ ਦਾਂ ਮੈਂ, ਹਨਾ। ਹਾਂਜੀ, ਤੇ ਮੀਂਹ ਆ ਗਿਆ ਸੀਗਾ ਇੱਕ ਲਖਤ ਹੀ, ਹਨਾ, ਭੱਜ ਭੱਜ ਕੇ ਮੈਨੂੰ ਸਮਾਨ ਚੱਕਣਾ ਪਿਆ। ਉਹ ਉੱਥੇ ਮੈਂ ਜਿਹੜੀ ਆਪਣੀ ਇਹ ਸਵੇਰੇ ਛਾਂਗੀ ਸੀਗੀ ਆਹ ਕੜੀ ਪੱਤਾ ਤੇ ਅਮਰੂਦ ਵਗੈਰਾ ਨਾ, ਬਾਹਲਾ ਮਤਲਬ ਉਹ ਹੋਇਆ ਪਿਆ ਸੀ, ਭਰਿਆ ਜਿਹਾ ਪਿਆ ਸੀ। ਫਿਰ ਮੈਂ ਉਹਨਾਂ ਨੂੰ ਛਾਂਗਤਾ। ਫਿਰ ਛਾਂਗਣ ਨਾਲ ਐਵੇਂ ਹੁੰਦਾ ਵੀ ਦਰਖਤ ਆ ਜਿਹੜਾ ਉੱਤੇ ਨੂੰ ਨਿਕਲ ਜਾਂਦਾ, ਵੱਧ ਜਾਂਦਾ, ਹਨਾ। ਤੇ ਤੌਲੀਏ ਤੁਲੀਏ ਲਾਏ ਭੱਜ ਕੇ, ਹਨਾ, ਫਟਾਫਟ। ਮੀਂਹ ਆ ਗਿਆ। ਜਿਹੜਾ ਮੈਂ ਛਾਂਗ ਕੇ ਇਹਦਾ ਕੂੜਾ ਵਗੈਰਾ ਜਿਹਾ ਇਕੱਠਾ ਕੀਤਾ ਸੀ ਉਹ ਸਿੱਟ ਕੇ ਆਈ ਹਾਂ। ਥੋੜ੍ਹਾ ਜਿਹਾ ਮੇਰਾ ਸੰਭਰ ਤੋਂ ਰਹਿ ਗਿਆ, ਬਟ ਮੀਂਹ ਆ ਗਿਆ ਨਾ, ਇੱਕ ਲਖਤ ਜੀ ਆ ਗਿਆ ਮੀਂਹ। ਧੰਨਵਾਦ ਆ ਰੱਬ ਜੀ ਦਾ ਜਿਹੜਾ ਮੀਂਹ ਆ ਗਿਆ। ਸਾਡੇ ਸਾਡੇ ਤਾਂ ਨਹੀਂ ਬੱਦਲ ਨਾ ਹੋ ਹੋ ਕੇ ਇੰਨਾ ਜ਼ਿਆਦਾ ਲੰਘ ਜਾਂਦਾ, ਬਟ ਮੀਂਹ ਤਾਂ ਅਜੇ ਥੋੜਾ ਹੀ ਪਊਗਾ। ਚਲੋ ਫਿਰ ਵੀ ਇਹ ਗੱਲ ਦੀ ਖੁਸ਼ੀ ਹੈ ਵੀ ਮੀਂਹ ਆ ਗਿਆ ਅੱਜ, ਹਨਾ। ਚਲੋ ਜੀ, ਹੁਣ ਆਪਾਂ ਚਾਹ ਵਗੈਰਾ ਪੀਂਦੇ ਆ। ਕੰਮ ਆਪਣੇ ਕੰਪਲੀਟ ਹੋ ਗਏ ਸੀ। ਸੂਟ ਜਿਹੜੇ ਨਿਊ ਲਿਆਂਦੇ ਨੇ, ਹਨਾ, ਉਹਨਾਂ ਦੀ ਵੀਡੀਓ ਬਣਾਉਣੀ ਆਪਾਂ, ਠੀਕ ਹੈ ਜੀ। ਸਾਡੇ ਪਿੰਡ ਦਾ ਇੱਕ ਰਿਵਾਜ ਹੈਗਾ, ਹਨਾ, ਜੇ ਸਾਡੇ ਪਿੰਡ ਦੇ ਵਿੱਚ ਕਿਸੇ ਵੀ, ਹਨਾ, ਮਤਲਬ ਘਰ ਦੇ ਵਿੱਚ ਪੋਤਾ ਹੋਵੇ, ਨਿਊ ਜੀ ਆਉਂਦਾ, ਹਨਾ, ਮੁੰਡਾ ਹੁੰਦਾ, ਤਾਂ ਉਰੇ ਜੀ ਉਹ ਹੁੰਦਾ ਥਾਈ ਹੈ ਸਾਡੇ ਇੱਕ, ਥਾਈ ਦੇ ਵਿੱਚ ਨਾ ਪਤਾਸੇ ਜਾਂ ਆਪਣਾ ਮਿੱਠੇ ਚੌਲ ਵੰਡੇ ਜਾਂਦੇ ਨੇ। ਬਟ ਮਿੱਠੇ ਚੌਲ ਤਾਂ ਮੈਨੂੰ ਨਹੀਂ ਪਤਾ ਅੱਜ ਕਿਹੜੀ ਖੁਸ਼ੀ ਦੇ ਵਿੱਚ ਵੰਡੇ ਗਏ ਨੇ, ਹਨਾ। ਹਰਮਨ ਸ਼ਾਪ ਤੇ ਗਿਆ ਸੀ, ਕਹਿੰਦਾ ਚਾਹ ਨਾਲ ਕੁਝ ਖਾਣਾ, ਇਹ ਲੈਣ ਗਿਆ ਸੀਗਾ। ਤੇ ਇੱਕ ਮਿੰਟ, ਮੈਂ ਨਾ ਹਰਮਨ ਕੁਝ ਲੈਣ ਗਿਆ ਸੀਗਾ ਸ਼ਾਪ ਤੇ, ਦੁਕਾਨ ਤੇ। ਫਿਰ ਉੱਥੇ ਕਹਿੰਦਾ ਮੰਮੀ, ਮੈਨੂੰ ਆ ਕੇ ਮਜ਼ਾਕ ਕਰਨ ਲੱਗ ਗਿਆ, ਕਹਿੰਦਾ ਮੰਮੀ ਹੁਣ ਨਾ ਕਹਿੰਦਾ ਚੌਲ ਵੀ ਨੇ ਜਿਹੜੇ ਦੁਕਾਨ ਤੇ ਮਿਲਣ ਲੱਗ ਗਏ ਮਿੱਠੇ। ਮੈਂ ਕਿਹਾ ਉਹੀ ਨਾ ਬੋਲੀ ਚੱਲ ਤੂੰ, ਹਨਾ। ਫਿਰ ਇਹਨੇ ਦੱਸਿਆ, ਕਹਿੰਦਾ ਮੰਮੀ ਥਾਈ ਤੇ ਵੰਡਦੇ ਸੀਗੇ। ਮੈਂ ਕਿਹਾ ਚਲੋ ਇੱਕ ਤਾਂ ਪੂਰਨਮਾਸੀ ਆ, ਤਾਂ ਕਰਕੇ ਵੀ ਨਾ ਵੰਡਦੇ ਹੋਣ, ਤੇ ਬਾਕੀ ਚਲੋ ਖੁਸ਼ੀ ਦੀ ਗੱਲ ਹੋ ਸਕਦੀ ਹੈ, ਹਨਾ, ਕਿਸੇ ਦੇ ਘਰੇ ਹੋਈ ਹੋਵੇ ਕੋਈ ਖੁਸ਼ੀ ਵਾਹਿਗੁਰੂ ਜੀ ਦੀ ਕਿਰਪਾ ਨਾਲ, ਤਾਂ ਨਾ ਵੰਡਦੇ ਹੋਣ। ਠੀਕ ਹੈ ਜੀ, ਤੇ ਹੁਣ ਆਪਾਂ ਬਣਾਉਨੇ ਆ ਚਾਹ। ਆਹ ਦੇਖੋ, ਚੌਲ ਨੇ ਜਿਹੜੇ ਆਪਾਂ ਪਲੇਟ 'ਚ ਕੱਢ ਲਏ ਨੇ, ਠੀਕ ਹੈ ਜੀ। ਆਹ ਲਿਆਂਦਾ ਇਹਨੇ ਖਾਣ ਨੂੰ, ਵੈਸੇ ਤਾਂ ਇਹ ਬਹੁਤ ਘੱਟ ਖਾਂਦਾ ਹੈ ਨਾ ਚੀਜ਼ ਦੁਕਾਨ ਵਾਲੀ, ਪਰ ਕਦੇ ਨਾ ਕਦੇ ਤਾਂ ਦਿਲ ਵੀ ਕਰ ਜਾਂਦਾ ਬੱਚੇ ਦਾ। ਇਹ ਲੈ ਕੇ ਆਇਆ ਜੀ ਖਾਣ ਨੂੰ। ਹੁਣ ਮੈਂ ਚਾਹ ਬਣਾਉਣੀ ਆ, ਨਾਲ ਚਾਹ ਧਰਦੀ ਆ।
ਪਹਿਲਾਂ ਆਪਾਂ ਭਾਂਡੇ ਨੂੰ ਜਿਹੜਾ ਤੁੱਤਕ ਆ ਜਿਹਦੇ ਵਿੱਚ ਚਾਹ ਬਣਾਉਣੀ ਆ, ਉਹਨੂੰ ਧੋ ਲਈਏ, ਠੀਕ ਹੈ ਜੀ, ਕਿਉਂਕਿ ਗਰਮੀ ਦਾ ਟਾਈਮ ਆ, ਹਰ ਇੱਕ ਭਾਂਡਾ ਜਿਹੜਾ ਆਪਾਂ ਨੂੰ ਧੋ ਕੇ ਹੀ ਵਰਤਣਾ ਚਾਹੀਦਾ। ਵਧੀਆ ਚੌਲ ਬਣਾਏ ਹੋਏ ਨੇ, ਵਿੱਚ ਦਾਖਾਂ, ਪਤਾ ਨਹੀਂ ਮਗਜ, ਚੈਰੀ ਵਗੈਰਾ ਪਾਈ ਹੋਈ ਹੈ। ਬਹੁਤ ਵਧੀਆ ਚੌਲ ਨੇ ਜੀ। ਚਲੋ ਆਪਾਂ ਹਰਮਨ ਨੂੰ ਦੇਖ ਕੇ ਆਉਂਦੇ ਹਾਂ, ਖਾ ਲੂਗਾ ਇੰਨਾ ਉਹ। ਬਾਕੀ ਚੱਲ ਇੱਕ ਦੋ ਚਮਚਾ ਮੈਂ ਲੈ ਲੂੰਗੀ, ਕਿਉਂਕਿ ਮੈਂ ਜਿਹੜਾ ਮਿੱਠਾ ਹੈ ਉਹ ਬਹੁਤ ਬੰਦ ਘੱਟ ਕੀਤਾ ਹੋਇਆ, ਘੱਟ ਕੀ ਮੈਂ ਬੰਦ ਹੀ ਕੀਤਾ ਹੋਇਆ ਜੀ ਮਿੱਠਾ। ਜਿਹਦੇ ਮਿੱਠੇ ਨਾਲ ਨਾ ਮਤਲਬ ਜਿਹੜਾ ਆਪਣਾ weight ਹੈ ਬਹੁਤ ਲੋਸ ਹੋ ਜਾਂਦਾ ਮਿੱਠੇ ਨਾਲ। ਇਹ ਤਜਰਬਾ ਮੈਂ ਦੇਖਿਆ ਜੀ, ਮਿੱਠਾ ਘਟਾ ਕੇ ਰੋਟੀ ਮੇਰੀ ਪ੍ਰੋਪਰ ਉਵੇਂ ਹੈ ਜਿਵੇਂ ਮੈਂ ਪਹਿਲਾਂ ਖਾਂਦੀ ਸੀ, ਪਰ ਮਿੱਠਾ ਮਿੱਠਾ ਘਟਾਇਆ ਉਹਦੇ ਨਾਲ ਹੀ ਬਹੁਤ ਜ਼ਿਆਦਾ ਹਨਾ weight loss ਹੋਇਆ ਜੀ। ਤੇ ਚਲੋ ਆਪਾਂ ਚੱਲਦੇ ਹਾਂ, ਹਰਮਨ ਟੀਵੀ ਦੇਖਦਾ ਸੀ ਅੰਦਰ ਬੈਠਾ। ਮੀਂਹ ਦੇਖੋ ਜੀ, ਹਟ ਵੀ ਗਿਆ ਮੀਂਹ ਤਾਂ, ਆਹ ਦੇਖੋ ਮੀਂਹ ਤਾਂ ਹਟ ਵੀ ਗਿਆ। ਆਹ ਕੁਛ ਕਰਦਾ ਸਾਡੇ ਤਾਂ ਰੱਬ, ਜਦ ਹੀ ਹਟਾ ਦਿੰਦਾ, ਭੱਜ ਨਹੀਂ ਪਾ ਦਿੰਦਾ ਨਾ, ਮਿੰਟੋ ਮਿੰਟ ਗਿੱਲਾ ਕਰਕੇ ਚਲਾ ਗਿਆ। ਮਾੜਾ ਜਿਹਾ ਆਹ ਵਿਹੜਾ ਛਿੜਕਾ ਜਿਹਾ ਦੇ ਕੇ ਨਾ ਚਲਿਆ ਗਿਆ, ਕੰਮ ਆ ਵੱਧ ਜਾਂਦੇ ਨੇ। ਆਹ ਦੇਖੋ ਪੈਰਾਂ ਨਾਲ ਐ ਆ ਜਾਂਦਾ ਨਾ ਮਿੱਟਾ ਬਾਹਰੋਂ ਵਿਹੜੇ ਚੋਂ, ਜਾਂ ਤਾਂ ਰੱਬ ਢੰਗ ਸਰੀ ਪਾ ਦੇਵੇ ਹਨਾ ਡਿਊਟੀ, ਨਹੀਂ ਤਾਂ ਪਾਉਂਦਾ ਹੀ ਨਹੀਂ ਰੱਬ, ਉਹੀ ਕਰਕੇ ਚਲਿਆ ਜਾਂਦਾ ਹਨਾ। ਚਾਹ ਪੀ ਲਈ ਸੀ ਮੈਂ ਤੇ ਹਰਮਨ ਨੇ, ਚੌਲ ਸੀ ਉਹ ਵੀ ਖਾ ਲਏ ਸੀ ਮਾਂ ਪੁੱਤਾਂ ਨੇ ਹਨਾ, ਤੇ ਬਿਸਕੁਟ ਵਗੈਰਾ ਲਿਆ ਸੀ ਹਰਮਨ, ਉਹ ਖਾ ਰਿਹਾ ਸੀਗਾ। ਹੈਲੋ, ਹਾਂ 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 ਸੁੱਖੀ, ਮੈਂ ਮੈਸੇਜ ਨਾ ਸੂਟਾਂ ਦੀ ਫੋਟੋ ਭੇਜੀ ਉਹਨੂੰ, ਮੈਸੇਜ ਕੀਤਾ ਵੀ ਆ ਗਏ ਜੇ ਲੈਣੇ ਨੇ। ਹਾਂਜੀ, ਤੇ ਆਪਾਂ ਸੂਟ ਆ ਜਿਹੜੇ ਉਹ ਆਪਾਂ ਹਰ ਇੱਕ ਏਜ ਦੇ, ਮਤਲਬ ਕੁੜੀਆਂ ਤੋਂ ਲਾ ਕੇ ਆਪਣੀਆਂ ਭੈਣਾਂ, ਮੰਮੀਆਂ ਲਾ ਲਓ, ਦਾਦੀਆਂ ਲਾ ਲਓ, ਜਿਹੜੀਆਂ ਪਾ ਸਕਦੀਆਂ ਨੇ ਹਨਾ, ਉਹ ਕਲਰ ਆਪਾਂ ਸੂਟਾਂ ਦੇ ਲਿਆਉਂਦੇ ਆ ਜੀ। ਨਾ ਹੀ ਲਾਈਟ ਹੁੰਦੇ ਨੇ, ਨਾ ਹੀ ਹੁੰਦੇ ਨੇ ਡਾਰਕ, ਠੀਕ ਹੈ ਜੀ। ਤੇ ਕੱਪੜਾ ਜਿਹੜਾ ਉਹ ਬਹੁਤ ਵਧੀਆ ਹੈਗਾ, ਕੱਪੜੇ ਦਾ ਆਪਾਂ ਨੂੰ ਕੋਈ ਵੀ ਉਹ ਨਹੀਂ ਹੋਊਗਾ ਤੁਹਾਡੇ ਵੱਲੋਂ, ਠੀਕ ਹੈ ਜੀ, ਕੋਈ ਉਲਾਂਭੇ ਵਾਲੀ ਗੱਲ ਨਹੀਂ ਹੋਊ। ਕੱਪੜਾ ਜਿਹੜਾ ਬਹੁਤ ਵਧੀਆ ਜ਼ਿਆਦਾ ਕੱਪੜਾ ਤੇ ਜਿਨ੍ਹਾਂ ਤੇ ਵਰਕ ਕੀਤਾ ਹੋਇਆ ਉਹ ਵੀ ਕੱਪੜਾ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਆਪਾਂ ਹੁਣ ਓਪਨ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਸੂਟ ਜਿਹੜੇ ਹੁਣ ਕੱਲ੍ਹ ਆਏ ਸੀਗੇ ਆਪਣੇ, ਠੀਕ ਹੈ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈਗਾ, ਕੱਪੜੇ ਦੀ ਫੁੱਲ ਗਾਰੰਟੀ ਆ, ਕੋਈ ਕੱਪੜੇ ਦਾ ਉਲਾਂਭਾ ਨਹੀਂ ਆਊਗਾ, ਕਿਸੇ ਵੀ ਤਰ੍ਹਾਂ ਦਾ ਨਹੀਂ ਆਊਗਾ, ਠੀਕ ਹੈ ਜੀ। ਕਲਰ ਹੈ ਜਿਹੜਾ ਬਹੁਤ ਜ਼ਿਆਦਾ ਪਿਆਰਾ ਕਲਰ ਹੈ ਇਹਦਾ। ਤੇ ਆਹ ਦੇਖੋ ਜੀ, ਇਹਦੇ ਨੈਕ ਤੇ ਆ ਜਿਹੜਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਫੈਂਸੀ ਜਿਹਾ, ਜਿਵੇਂ ਮਰਜ਼ੀ ਆਪਾਂ ਕਿਤੇ ਵੀ ਹਨਾ ਪਾ ਸਕਦੇ ਆ ਇਹ ਸੂਟ ਨੂੰ, ਠੀਕ ਹੈ ਜੀ। ਤੇ ਬਾਟਮ ਆ ਜਿਹੜੀ ਇਹਦੀ ਪਲੇਨ ਹੈਗੀ, ਆਹ ਦੇਖੋ ਜੀ, ਬਾਟਮ ਇਹਦੀ ਪਲੇਨ ਰਹੂਗੀ। ਜਿਹੜਾ ਦੁਪੱਟਾ ਇਹ ਵੀ ਆਪਾਂ ਓਪਨ ਕਰਕੇ ਦਿਖਾ ਦਿੰਦੇ ਆ ਦੁਪੱਟਾ। ਆਹ ਦੇਖੋ, ਖੁੱਲਾ ਡੁੱਲਾ ਵਧੀਆ ਢਾਈ ਮੀਟਰ ਦਾ ਦੁਪੱਟਾ ਜੀ ਇਹਦੇ ਨਾਲ, ਤੇ ਫੈਂਸੀ ਦੁਪੱਟਾ ਹੈ। ਬਹੁਤ ਸੋਹਣਾ ਸੂਟ ਹੈ ਜੀ। ਤੇ ਕਲਰ ਆ ਜਿਹੜਾ ਉਹ ਵੀ ਬਹੁਤ ਵਧੀਆ ਹੈਗਾ ਇਹਦਾ ਕਲਰ ਜੀ। ਤੇ ਇਹਦਾ ਪ੍ਰਾਈਸ ਹੈਗਾ ਜੀ, ਮੈਂ ਉਹਦੇ ਵਿੱਚ ਪਾਇਆ ਹੋਇਆ WhatsApp ਤੇ, ਇੱਕ ਮਿੰਟ ਮੈਂ ਤੁਹਾਨੂੰ ਚੈੱਕ ਕਰਕੇ ਦੱਸਦੀ ਹਾਂ, ਕਿਉਂਕਿ ਸੂਟ ਹੁੰਦੇ ਨੇ ਜ਼ਿਆਦਾ ਫਿਰ ਉਹ ਭੁੱਲ ਜਾਂਦੀ ਹਾਂ ਮੈਂ ਉਹਦੇ ਵਿੱਚ ਪ੍ਰਾਈਸ। ਇੱਕ ਮਿੰਟ ਮੈਂ ਤੁਹਾਨੂੰ ਹੁਣੇ ਦੱਸਦੀ ਹਾਂ। ਜਿਹੜਾ ਆਪਣਾ WhatsApp group ਬਣਾਇਆ ਹੋਇਆ ਜੀ, ਉਹਦੇ ਵਿੱਚ ਪ੍ਰਾਈਸ ਪਾਏ ਹੁੰਦੇ ਨੇ, ਆਪਾਂ ਤੁਹਾਨੂੰ ਦੇਖ ਕੇ ਦੱਸ ਦਿੰਦੇ ਹਾਂ ਵੀ ਕੀ ਪ੍ਰਾਈਸ ਹੈ ਇਸ ਸੂਟ ਦਾ। ਇੱਕ ਮਿੰਟ ਹੀ ਤੁਹਾਨੂੰ ਹੁਣੇ ਦੱਸਦੇ ਹਾਂ ਜੀ। ਇਹਦਾ ਹੈਗਾ ਜੀ ਬਾਰਾਂ ਸੌ ਰੁਪਈਆ, ਇਹ ਸੂਟ ਦਾ ਪ੍ਰਾਈਸ ਬਾਰਾਂ ਸੌ ਰੁਪਏ ਹੈ। ਜਿਹੜੀ ਸ਼ਿਪਿੰਗ ਆ ਉਹ ਅਲੱਗ ਤੋਂ ਰਹੂਗੀ, ਠੀਕ ਹੈ ਜੀ, ਕਿਉਂਕਿ ਕੱਪੜਾ ਜਿਹੜਾ ਬਹੁਤ ਜ਼ਿਆਦਾ ਵਧੀਆ ਤੇ ਵਰਕ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਵਧੀਆ ਕੀਤਾ ਹੋਇਆ ਸੀ ਤੇ, ਠੀਕ ਹੈ ਜੀ। ਤੇ ਮੈਂ ਜਿਹੜਾ ਆਪਣਾ ਇਹ ਫੋਨ ਆ ਕੋਲ ਹੀ ਰੱਖ ਲੈਂਦੀ ਹਾਂ, ਕਿਉਂਕਿ ਫਿਰ ਐਵੇਂ ਨਾ ਰੇਟ ਦਾ ਪਤਾ ਲੱਗਦਾ ਰਹਿੰਦਾ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਸੂਟ ਆ, ਸੂਟ ਦਾ ਕੋਈ ਵੀ ਉਹ ਨਹੀਂ ਹੋਊਗਾ ਵੀ ਆਪਾਂ ਹਾਂ ਧੋ ਕੇ ਖਰਾਬ ਹੋਊਗਾ ਜੇ ਕਿਸੇ ਵੀ ਤਰ੍ਹਾਂ ਦਾ, ਹਨਾ। ਸਮਾ ਕੇ ਕੋਈ ਕੱਪੜਾ ਹੁੰਦਾ ਲੱਫ ਜਾਂਦਾ, ਉਹ ਕੱਪੜਾ ਵੀ ਨਹੀਂ ਹੈਗਾ ਵੀ ਲਫੂਗਾ, ਕੱਪੜਾ ਬਹੁਤ ਸੋਹਣਾ ਜੀ, ਠੀਕ ਹੈ ਜੀ। ਤੇ ਜਲਦੀ ਜਲਦੀ ਜੇ ਕਿਸੇ ਵੀ ਭੈਣ ਨੇ ਲੈਣਾ ਹੈ, ਕੋਈ ਮਾਤਾ ਨੇ ਲੈਣਾ ਹੈ, ਤਾਂ ਜਲਦੀ ਜਲਦੀ ਬੁੱਕ ਕਰ ਲਓ, ਕਿਉਂਕਿ ਜਿਹੜਾ ਸਟਾਕ ਹੁੰਦਾ ਉਹ ਫਿਰ ਚਲਿਆ ਜਾਂਦਾ। ਕਈ ਭੈਣਾਂ ਦੇ ਮੈਸੇਜ ਆਉਂਦੇ ਨੇ, ਫਿਰ ਉਹ ਮੇਰੇ ਨਾਲ ਨਾਰਾਜ਼ ਹੋ ਜਾਂਦੀਆਂ ਨੇ, ਕਹਿੰਦੀਆਂ ਤੁਸੀਂ ਅਸੀਂ ਲੈਣਾ ਸੀਗਾ, ਤੁਸੀਂ ਉਹ ਕਰਤਾ। ਦੇਖੋ ਜੀ, ਮੈਂ ਤਾਂ ਹੁਣ ਸੇਲ ਕਰਨਾ ਕੱਪੜਾ, ਹਨਾ, ਸੇਲ ਕਰਨ ਲਈ ਹੀ ਲੈ ਕੇ ਆਉਂਦੀ ਹਾਂ। ਜਿਹੜੀ ਵੀ ਭੈਣ ਦਾ ਪਹਿਲਾ ਮੈਸੇਜ ਆ ਜਾਂਦਾ ਆਪਾਂ ਉਹਦੀ ਸੇਲ ਕਰ ਦਿੰਦੇ ਹਾਂ, ਠੀਕ ਹੈ ਜੀ। ਬੁੱਕ ਕਰਕੇ ਰੱਖ ਕੇ ਆਹ ਬੁੱਕ ਕਰ ਲੈਂਦੇ ਹਾਂ ਤੇ ਪਾਰਸਲ ਕਰ ਦਿੰਦੇ ਹਾਂ, ਠੀਕ ਹੈ ਜੀ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਠੀਕ ਹੈ ਜੀ। ਇਹ ਸੂਟ ਹੈਗਾ ਜੀ ਆਪਣਾ ਕੋਟਨ ਦਾ, ਇਹਦੇ ਨਾਲ ਦਾ ਇੱਕ ਕੱਲ੍ਹ ਚਲਿਆ ਗਿਆ ਜੀ, ਪਾਰਸਲ ਕਰਤਾ ਆਪਾਂ ਨੇ। ਇੱਕ ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੈ, ਮੈਂ ਪੱਖਾ ਨਹੀਂ ਲਾਉਂਦੀ ਹੈਗੀ, ਉਹ ਲਿਆਉਣ ਵਾਲੇ ਨੇ ਹੈ ਵੀ ਨੇ, ਉਹ ਨਾ ਚਾਰਜ ਨਹੀਂ ਕੀਤੇ ਹੋਏ ਸੀ, ਜਿਹੜੇ ਮੈਕ ਹੁੰਦਾ ਉਹ ਚਾਰਜ ਕਰਨ ਵਾਲਾ। ਇਹ ਹੈਗਾ ਜੀ ਕੋਟਨ ਦਾ ਸੂਟ ਆ, ਬਹੁਤ ਵਧੀਆ ਵਾਲੀ ਕੋਟਨ ਹੈ ਜੀ। ਇਹਦੇ ਨਾਲ ਦਾ ਇੱਕ ਹੈਗਾ ਸੀ ਜਾਮਣੀ ਕਲਰ, ਉਹ ਕੱਲ੍ਹ ਸੇਲ ਹੋ ਗਿਆ। ਆਹ ਦੇਖੋ ਜੀ, ਨੈਕ ਤੇ ਐਵੇਂ ਬਣਿਆ ਹੋਇਆ ਡਿਜ਼ਾਈਨ ਗਲੇ ਤੇ। ਆਹ ਹੈਗੀ ਹੈ ਜੀ ਬਾਟਮ ਇਹਦੀ, ਤੇ ਦੁਪੱਟਾ ਓਪਨ ਕਰਕੇ ਦਿਖਾਉਂਦੀ ਹਾਂ ਤੁਹਾਨੂੰ।
ਆਹ ਦੇਖੋ ਜੀ, ਆਹ ਹੈਗਾ ਜੀ ਇਹਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੈ। ਵਧੀਆ ਐਵੇਂ ਆ ਵੀ ਆਪਾਂ ਜਦੋਂ ਘਰ ਤੋਂ ਬਾਹਰ ਜਾਂਦੇ ਆ ਵੀ ਵਧੀਆ ਬੁੱਕਲ ਹਨਾ ਵੱਜ ਜੇ ਦੁਪੱਟੇ ਦੀ ਲੱਗ ਜੇ, ਤਾਂ ਕਰਕੇ ਆਪਾਂ ਖੁੱਲੇ ਜਿੰਨੇ ਵੀ ਸੂਟ ਨੇ ਆਪਣੇ ਢਾਈ ਮੀਟਰ ਦੁਪੱਟਿਆਂ ਦੇ ਨਾਲ ਹੀ ਹੋਣਗੇ, ਕਿਉਂਕਿ ਐ ਜੀ ਜਦੋਂ ਆਪਾਂ ਘਰ ਤੋਂ ਬਾਹਰ ਜਾਣਾ ਹੁੰਦਾ ਨਾ, ਦੁਪੱਟਾ ਵੱਡਾ ਹੀ ਸੋਹਣਾ ਲੱਗਦਾ। ਛੋਟੇ ਦੁਪੱਟੇ ਵਾਲਾ ਕੋਈ ਸੂਟ ਨਹੀਂ ਹੈਗਾ, ਸਾਰੇ ਦੁਪੱਟਿਆਂ ਦੇ ਆਪਣੇ ਦੁਪੱ ਸੌਰੀ ਸੂਟਾਂ ਦੇ ਜਿਹੜੇ ਵੀ ਦੁਪੱਟੇ ਨੇ ਢਾਈ ਮੀਟਰ ਹੀ ਹੋਣਗੇ ਜੀ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈਗਾ ਜੀ, ਇੱਕ ਮਿੰਟ ਜੀ, ਕੱਲ੍ਹ ਇਹਦੇ ਨਾਲ ਦਾ ਸੇਲ ਹੋਇਆ, ਇੱਕ ਮਿੰਟ। ਮੀਂਹ ਆ ਕੇ ਸਾਡੇ ਤਾਂ ਚਲਿਆ ਵੀ ਗਿਆ, ਮੀਂਹ ਤਾਂ ਹਟ ਵੀ ਗਿਆ ਮਿੰਟੋ ਮਿੰਟ। ਇੱਕ ਮਿੰਟ ਹੀ, ਮੈਂ ਤੁਹਾਨੂੰ ਹੁਣੇ ਦੱਸਦੀ ਹਾਂ ਇਹਦਾ ਰੇਟ। ਇਹਦਾ ਰੇਟ ਹੈਗਾ ਜੀ ਨੌ ਸੌ ਰੁਪਈਆ, ਠੀਕ ਹੈ ਜੀ। ਬਹੁਤ ਵਧੀਆ ਕੋਟਨ ਹੈ ਜੀ, ਕਿਉਂਕਿ ਹਰ ਇੱਕ ਚੀਜ਼ ਇੱਕ ਸੂਟ ਹੁੰਦਾ ਉਹਦੇ ਵਿੱਚ ਕਈ ਨਕਲਾਂ ਵੀ ਆਉਂਦੀਆਂ ਨੇ, ਬਟ ਜਿਹੜਾ ਆਪਣਾ ਕੱਪੜਾ ਜੀ ਉਹਦੇ ਵਿੱਚ ਕੋਈ ਐਵੇਂ ਨਹੀਂ ਹੋਊਗੀ ਹਨਾ, ਵਧੀਆ ਵਾਲਾ ਕੱਪੜਾ ਹੈਗਾ, ਕੋਈ ਘਟੀਆ ਕੱਪੜਾ ਨਹੀਂ ਹੈਗਾ ਵੀ ਹਾਂ ਉਹਦੇ ਵਿੱਚ ਕੱਲ੍ਹ ਨੂੰ ਆਪਾਂ ਲਾ ਲਓ ਇੱਕ ਦੋ ਧੋ ਪਾ ਕੇ ਕੱਪੜਾ ਕੁਛ ਹੋਰ ਹੀ ਹੋ ਜੇ ਹਨਾ, ਉਹ ਕੱਪੜਾ ਨਹੀਂ ਹੈਗਾ ਜੀ। ਕੱਪੜਾ ਜਿਹੜਾ ਸਾਰਾ ਵਧੀਆ ਦੇ ਵਿੱਚ ਕੱਪੜਾ ਹੋਊਗਾ, ਠੀਕ ਹੈ ਜੀ। ਇਹਦਾ ਨੌ ਸੌ ਰੁਪਈਆ ਪ੍ਰਾਈਸ ਆ, ਠੀਕ ਹੈ ਜੀ। ਇੱਕ ਮੈਂ ਮੈਸੇਜ ਦੇਖ ਲਾਂ, ਪਤਾ ਨਹੀਂ ਕਿਹਦਾ ਆਇਆ ਮੈਸੇਜ, ਜ਼ਰੂਰੀ ਵੀ ਹੋ ਸਕਦਾ ਹਨਾ। ਆਪਾਂ ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਅਗਲਾ ਸੂਟ, ਠੀਕ ਹੈ ਜੀ। ਹੁਣ ਮੈਂ ਇੱਕ ਮਿੰਟ ਇਹਦਾ ਵੀ ਰੇਟ ਦੇਖ ਲਾਂ ਕੀ ਰੇਟ ਆ। ਬਸ ਮੈਂ ਬੀਜੀ ਇੰਨੀ ਜ਼ਿਆਦਾ, ਘਰ ਦੇ ਕੰਮ ਹੋ ਜਾਂਦੇ ਨੇ ਹਨਾ, ਫਿਰ ਆਪਾਂ ਨੂੰ ਪਤਾ ਹੀ ਹੈ ਜੀ ਭੈਣਾਂ ਨੂੰ ਵੀ ਕਿੰਨੇ ਕੰਮ ਹੁੰਦੇ ਨੇ ਘਰ ਦੇ, ਬਿਜੀ ਹੋਣ ਕਰਕੇ ਨਾ ਬਸ ਥੋੜ੍ਹੇ ਜਿਹੇ ਹੁਣ ਰੇਟ ਨੇ ਜਿਹੜੇ ਮੈਂ ਨਾਲ ਦੀ ਨਾਲ ਇੱਕ ਕਾਪੀ ਲਿਖ ਕਾਪੀ ਲਾ ਲਈ ਹੈ, ਕਾਪੀ 'ਤੇ ਲਿਖ ਲਿਆ ਕਰੂੰਗੀ, ਫਿਰ ਨਾਲ ਰੱਖ ਕੇ ਪਤਾ ਲੱਗ ਜਾਂਦਾ ਹਨਾ। ਵੈਸੇ ਤਾਂ ਉਂਝ ਚਲੋ ਗਰੁੱਪ ਦੇ ਵਿੱਚ ਪਾਏ ਹੀ ਹੋਏ ਨੇ, ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਇੱਕ ਮਿੰਟ ਜੀ, ਇਹਦਾ ਵੀ ਪਹਿਲਾਂ ਮੈਂ ਰੇਟ ਚੈੱਕ ਕਰ ਲਾਂ ਵੀ ਕੀ ਰੇਟ ਹੋਊਗਾ ਇਸ ਸੂਟ ਦਾ। ਇੱਕ ਮਿੰਟ, ਕਿਉਂਕਿ ਪਹਿਲਾਂ ਮੈਂ ਨਾ ਗਰੁੱਪ ਦੇ ਵਿੱਚ ਇਕੱਲੀਆਂ ਫੋਟੋਆਂ ਹੀ ਪਾ ਦਿੰਦੀ ਸੀਗੀ, ਫਿਰ ਫੋਟੋ ਦੇ ਵਿੱਚ ਇੰਨਾ ਨਹੀਂ ਜ਼ਿਆਦਾ ਜੀ ਪਤਾ ਲੱਗਦਾ ਹਨਾ ਕੱਪੜੇ ਦਾ, ਜਿੰਨਾ ਆਪਾਂ ਹੁਣ ਵੀਡੀਓ ਬਣਾ ਕੇ ਓਪਨ ਕਰਕੇ ਕੱਪੜਾ ਦਿਖਾ ਦਿੰਦੇ ਹਾਂ ਉਹ ਜ਼ਿਆਦਾ ਬੈਟਰ ਹੈਗਾ, ਠੀਕ ਹੈ ਜੀ। ਇਹ ਹੈਗਾ ਜੀ ਬਲੈਕ ਕਲਰ ਦਾ, ਇਹ ਹੈਗੀ ਇਹਦੀ ਸ਼ਰਟ, ਆਹ ਦੇਖੋ ਜੀ, ਕੋਟਨ ਦੇ ਵਿੱਚ ਕੱਪੜਾ ਜੀ, ਪੂਰਾ ਆਰਾਮਦਾਇਕ ਕੱਪੜਾ ਹੈ ਗਰਮੀ ਵਾਲਾ ਕੋਟਨ ਦੇ ਵਿੱਚ। ਤੇ ਆਹ ਫਲਾਵਰ ਤੇ ਸੌਰੀ ਫਰੰਟ ਤੇ ਫਲਾਵਰ ਪਿਆ ਹੋਇਆ ਇਹ, ਠੀਕ ਹੈ ਜੀ। ਤੇ ਇਹਦੇ ਬੈਕ ਵੀ ਹੈਗਾ, ਦੇਖੋ ਆਹ ਦੇਖੋ ਜੀ, ਇਹਦੇ ਬੈਕ ਵੀ ਹੈਗਾ, ਠੀਕ ਹੈ ਜੀ। ਇਹ ਹੈਗੀ ਹੈ ਜੀ ਇਹਦੀ ਸ਼ਰਟ ਤੇ ਇਹਦੇ ਵਿੱਚ ਚਾਰ ਸੂਟ ਲਿਆਂਦੇ ਸੀ, ਜਿਹੜੇ ਤਿੰਨ ਨੇਗੇ ਉਹ ਸੇਲ ਹੋ ਚੁੱਕੇ ਨੇ ਤੇ ਇਹ ਵੀ ਸੇਲ ਹੋਇਆ ਹੋਇਆ ਜੀ। ਜੇ ਕਿਸੇ ਵੀ ਭੈਣ ਨੇ ਮੰਗਵਾਉਣਾ ਹੈ ਤਾਂ ਪਲੀਜ਼ ਤੁਸੀਂ ਹਨਾ ਗਰੁੱਪ ਦੇ ਵਿੱਚ ਵੀ ਜਾ ਕੇ ਦੱਸ ਸਕਦੇ ਹੋ ਤੇ YouTube ਤੇ ਵੀ ਮੈਂ ਵੀਡੀਓ ਪਾਉਂਗੀ ਇਹ, ਤਾਂ ਉੱਥੇ ਆਪਾਂ ਵੀਡੀਓ YouTube ਤੇ ਆਪਾਂ ਨਾ ਨੰਬਰ ਦੇ ਦਾਂਗੇ, ਆਪਣਾ ਨੰਬਰ ਜਿਹੜਾ ਉਹ ਮੈਂਸ਼ਨ ਕਰ ਦਾਂਗੇ, ਤੁਸੀਂ ਨੰਬਰ ਤੇ ਹਨਾ ਬੁੱਕ ਕਰ ਸਕਦੇ ਹੋ ਜੀ। ਤੇ YouTube family ਹੈ ਜਿਹੜੀ ਸਾਰੇ ਆਪਣੀ ਭੈਣਾਂ ਹਨਾ, ਤੇ ਚਲੋ ਭਰਾ ਜਿਹੜੇ ਜੋ ਵੀ ਜੁੜੇ ਨੇ ਭੈਣ ਭਰਾ, ਉਹਨਾਂ ਦਾ ਬਹੁਤ ਬਹੁਤ thank you ਹੈ ਜੀ, ਜਿਨ੍ਹਾਂ ਨੇ ਚੈਨਲ ਨੂੰ ਇੰਨੀ ਸਪੋਰਟ ਕਰ ਰਹੇ ਨੇ ਭੈਣ ਭਰਾ ਹਨਾ। ਭੈਣ ਭਰਾਵਾਂ ਨਾਲ ਹੀ ਸਾਰਾ ਕੁਝ ਹੁੰਦਾ ਹੈ, ਇਕੱਲਾ ਬੰਦਾ ਨਹੀਂ ਕੋਈ ਵੱਡਾ ਹੁੰਦਾ ਹੈਗਾ। ਤੇ ਪਲੀਜ਼ ਤੁਸੀਂ ਮੈਂਸ਼ਨ ਕਰ ਦੂੰਗੀ ਭੈਣੋ ਮੈਂ ਨੰਬਰ, ਤੁਸੀਂ ਭੈਣਾਂ ਉੱਥੇ ਜਾ ਕੇ ਨਾ ਨਾ ਇਹ ਸੂਟ ਜਿਹੜਾ ਬੁੱਕ ਕਰ ਸਕਦੇ ਹੋ, ਕਿਉਂਕਿ ਆਪਾਂ ਚਲੋ ਹੋਰ ਸਟਾਕ ਇਹਦਾ ਮੰਗਾ ਲਾਂਗੇ, ਠੀਕ ਹੈ ਜੀ। ਤੇ ਇਹਦੀ ਆ ਹੈਗੀ ਹੈ ਜੀ ਬਾਟਮ ਪਲੇਨ, ਬਹੁਤ ਸੋਹਣਾ ਕੱਪੜਾ ਹੈ ਜੀ ਇਹਦਾ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈਗਾ, ਠੀਕ ਹੈ ਜੀ। ਤੇ ਇਹਦਾ ਜਿਹੜਾ ਦੁਪੱਟਾ ਹੈ ਜੀ, ਆਹ ਇਹਦਾ ਦੁਪੱਟਾ ਹੈ, ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ ਦੁਪੱਟਾ, ਠੀਕ ਹੈ ਜੀ। ਆਹ ਦੇਖੋ ਜੀ, ਆਹ ਇਹਦਾ ਦੁਪੱਟਾ ਜੀ, ਇੱਧਰ ਫਲਾਵਰ ਬਣਿਆ ਹੋਇਆ ਦੁਪੱਟੇ ਤੇ, ਇੱਧਰ ਫਲਾਵਰ ਆ, ਠੀਕ ਹੈ ਜੀ। ਤੇ ਲੈਸ ਲੱਗੀ ਹੋਈ ਹੈ ਬਲੈਕ ਕਲਰ ਦੀ। ਬਹੁਤ ਸੋਹਣਾ ਦੁਪੱਟਾ ਜੀ, ਢਾਈ ਮੀਟਰ ਦਾ ਦੁਪੱਟਾ ਹੈ, ਖੁੱਲਾ ਡੁੱਲਾ ਦੁਪੱਟਾ ਹੈ। ਜਲਦੀ ਜਲਦੀ ਭੈਣਾਂ ਬੁੱਕ ਕਰ ਦਿਓ ਜੀ, ਫਿਰ ਮੈਨੂੰ ਇਹ ਮੇਰੇ ਨਾਲ ਨਾਰਾਜ਼ ਨਾ ਹੋਇਓ ਵੀ ਤੁਸੀਂ ਉਹ ਮੇਰਾ ਸੂਟ ਸੀ ਮੈਂ ਲੈਣਾ ਸੀਗਾ ਹਨਾ, ਵੀ ਤੁਸੀਂ ਸੇਲ ਕਰਤਾ। ਇਹਦੇ ਲਈ ਭੈਣਾਂ ਨੂੰ ਮੈਂ ਸੌਰੀ ਕਹਿੰਦੀ ਹਾਂ, ਕਿਉਂਕਿ ਜਿਹਦਾ ਮੈਸੇਜ ਮੇਰੇ ਕੋਲ ਪਹਿਲਾਂ ਆ ਜਾਊਗਾ ਜੀ, ਮੈਂ ਤਾਂ ਦੇਖੋ ਸੇਲ ਹੀ ਕਰਨਾ ਹਨਾ, ਸੇਲ ਕਰਨ ਲਈ ਲੈ ਕੇ ਆਉਂਦੀ ਹਾਂ ਮੈਂ ਸੂਟ, ਤੇ ਜਿਹੜੀ ਭੈਣ ਦਾ ਜੀ ਪਹਿਲਾ ਮੈਸੇਜ ਆ ਜਾਊਗਾ ਮੈਂ ਉਹਨਾਂ ਨੂੰ ਸੇਲ ਕਰ ਦੇਣਾ, ਠੀਕ ਹੈ ਜੀ। ਤੁਸੀਂ ਜਲਦੀ ਜਲਦੀ ਬੁੱਕ ਕਰ ਲਓ। ਤੇ ਜੀ ਬਾਕੀ ਸੂਟ ਨੇ ਜਿਹੜੇ ਉਹਨਾਂ ਦੀ ਵੀਡੀਓ ਆਪਾਂ ਕੱਲ੍ਹ ਨੂੰ ਬਣਾਵਾਂਗੇ, ਕਿਉਂਕਿ ਹੁਣ ਚਲੋ ਕਰਦੇ ਆ, ਟਾਈਮ ਵੀ ਹੋ ਚੁੱਕਿਆ, ਪੌਣੇ ਦੋ ਹੋ ਚੁੱਕੇ ਨੇ ਜੀ। ਹੁਣ ਮੈਂ ਹਰਮਨ ਨੂੰ ਰੋਟੀ ਵਗੈਰਾ ਦਿੰਦੀ ਆ ਹਨਾ। ਅੱਜ ਦੀ ਆਪਣੇ ਸੂਟਾਂ ਦੀ ਇੰਨੀ ਕੁ ਵੀਡੀਓ ਸੀਗੀ, ਮੈਂ ਕਿਹਾ ਚਲੋ ਮੈਂ ਅੱਜ ਮੈਂ ਵੀਡੀਓ ਬਣਾ ਲੈਂਦੀ ਹਾਂ, ਸੂਟ ਰਹਿੰਦੇ ਸੀ ਨਾ ਪਰਸੋਂ ਬਣਾਉਣ ਤੋਂ, ਤਾਂ ਕਰਕੇ ਜੀ। ਹੁਣ ਜਿਹੜੀ ਆਪਣੀ ਆਹ ਵੀਡੀਓ ਹੈਗੀ, ਇਹਨੂੰ ਐਡੀਟਿੰਗ ਕਰਕੇ ਮੈਂ ਹਜੇ ਅਪਲੋਡ ਕਰਨੀ ਆ, ਠੀਕ ਹੈ ਜੀ। ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੀਆਂ ਭੈਣਾਂ ਨੂੰ ਸੂਟ ਨੇ ਜਿਹੜੇ ਆਪਣੇ ਕਿਵੇਂ ਦੇ ਲੱਗੇ, ਤੇ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ। ਤੇ ਇੱਕ ਸਾਰੇ ਭੈਣ ਭਰਾਵਾਂ ਦਾ ਮੈਂ thank you ਕਰਨਾ ਚਾਹੁੰਦੀ ਹਾਂ ਬਹੁਤ ਜ਼ਿਆਦਾ, ਜਿਹੜੇ ਭੈਣ ਭਰਾ ਜੀ ਚੈਨਲ ਨੂੰ ਸਪੋਰਟ ਦੇ ਰਹੇ ਨੇ ਹਨਾ, ਬਹੁਤ ਜ਼ਿਆਦਾ ਵਧੀਆ ਵਧੀਆ ਕਮੈਂਟ ਕਰ ਰਹੇ ਨੇ ਮੇਰੇ ਭੈਣ ਭਰਾ ਜਿੰਨੇ ਵੀ ਹੈਗੇ ਨੇ, ਸਾਰਿਆਂ ਦਾ ਧੰਨਵਾਦ ਹੈ ਜੀ, ਤਹਿ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ ਜਿਹੜੇ ਵੀਡੀਓ ਨੂੰ ਬਹੁਤ ਸਪੋਰਟ ਕਰ ਰਹੇ ਨੇ ਤੇ ਚੈਨਲ ਨੂੰ ਹਨਾ ਜੀ, ਕਿਉਂਕਿ ਭੈਣ ਭਰਾਵਾਂ ਦੇ ਸਦਕੇ ਹੀ ਚੈਨਲ ਦਾ ਆਪਣੇ ਚੈਨਲ ਤੇ ਸਬਸਕ੍ਰਾਈਬ ਹੋਏ ਨੇਗੇ ਜੀ I think ਤੇਰਾਂ ਸੌ ਹੋ ਗਏ। ਹਾਂਜੀ ਹਾਂਜੀ, ਤੇਰਾਂ ਸੌ ਹੋ ਗਏ ਤੇ ਸਾਰਾ ਭੈਣ ਭਾਈਆਂ ਦੇ ਸਦਕਾ ਹੀ ਹੋਇਆ ਜੀ, ਹਨਾ। ਤੇ ਆਪਣਾ ਜਿਹੜਾ ਵਿਊਜ਼ ਆ ਉਹ ਵੀ ਵਧੀਆ ਚੱਲ ਰਿਹਾ ਹੈਗਾ, ਹਨਾ, ਸੱਤ ਲੱਖ ਦੇ ਕਰੀਬ ਪਹੁੰਚਣ ਵਾਲਾ ਹੈ। ਤਾਂ ਕਰਕੇ ਜੀ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਜ਼ਿਆਦਾ thank you ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਭੈਣ ਭਰਾ ਨੇ ਸਾਰੇ ਜਣੇ, ਹਨਾ, ਰਲ ਮਿਲ ਕੇ ਸਾਰੇ ਭੈਣ ਭਰਾ ਨੇ ਜਿਹੜੇ ਆਪਣੇ ਸਾਰੇ ਹੀ ਦੇਖੋ ਜੀ ਚੈਨਲ ਨੂੰ ਸਪੋਰਟ ਕਰਦੇ ਨੇ, ਹਨਾ। ਜਦੋਂ ਭੈਣ ਭਰਾ ਵੀਡੀਓ ਦੇਖਣਗੇ ਫਿਰ ਰਿਵਿਊਜ਼ ਆਉਣਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਤਾਂ ਹੀ ਸਬਸਕ੍ਰਾਈਬ ਵਧਣਗੇ। ਤਾਂ ਕਰਕੇ ਜੀ ਅਸੀਂ, ਮੈਂ, ਹਰਮਨ, ਅਸੀਂ, ਇਹਦੇ ਡੈਡੀ, ਅਸੀਂ ਸਾਰੇ ਜਣੇ ਹੀ ਆਪਣਾ ਚੈਨਲ ਦੇ ਜਿਹੜੇ ਭੈਣ ਭਾਈ ਸਪੋਰਟ ਕਰ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਜਿਹੜੇ ਨਿਊ ਨਿਊ ਮੈਂਬਰ ਆਪਣੇ ਨਾਲ YouTube family ਜੁੜਦੇ ਜਾਓ, ਉਹਨਾਂ ਦਾ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਜੀ। ਤੇ ਆਪਣੀ ਅੱਜ ਦੀ ਵੀਡੀਓ ਇੰਨੀ ਕੁ। ਪਲੀਜ਼ ਤੁਹਾਨੂੰ ਵੀਡੀਓ ਵਲੌਗ ਆ ਜਿਹੜਾ ਆਪਣਾ ਕਿਵੇਂ ਦਾ ਲੱਗਿਆ ਤੇ ਜਿਹੜੇ ਸੂਟ ਵਗੈਰਾ ਨੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਨੇ ਭੈਣਾਂ ਨੂੰ, ਪਲੀਜ਼ ਉਹ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ, ਠੀਕ ਹੈ ਜੀ। ਤੇ ਆਪਾਂ ਅੱਜ ਦੀ ਵੀਡੀਓ ਦਾ ਉਰੇ ਹੀ ਐਂਡ ਕਰਦੇ ਹਾਂ ਜੀ। ਕੱਲ੍ਹ ਨੂੰ ਨਵੀਂ ਵੀਡੀਓ ਵਲੌਗ ਦੇ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਆਪਾਂ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਬਾਏ।